ਕੋਈ 1000 ਦੀਆਂ 6 ਟੀ-ਸ਼ਰਟ ਲੈ ਕੇ ਜਾਂਦਾ, 10 ਜਣਿਆਂ ਨੂੰ ਵੀਡੀਓ ਸ਼ੇਅਰ ਕਰਕੇ ਆਉਂਦਾ ਤਾਂ ਆਪਾਂ ਇਹ ਨਾਲ ਇੱਕ ਬੱਚੇ ਦੀਆਂ ਟੀ-ਸ਼ਰਟ ਆ ਜਿਹੜੀ ਵੀ ਉਹ ਫ੍ਰੀ ਦੇਵਾਂਗੇ। ਬਾਈ ਸਾਡੇ ਕੋਲ ਆਓਗੇ, ਹਫਤੇ ਦੇ ਕੱਪੜੇ, ਮੰਨ ਲਓ ਤੁਸੀਂ 1000 ਰੁਪਏ ਦੇ ਕੱਪੜੇ ਲੈ ਕੇ ਜਾਓਗੇ, ਹਫਤੇ 'ਚ ਪਾਓਗੇ ਤੁਸੀਂ ਉਹ 6 ਕੱਪੜੇ ਬਦਲ ਬਦਲ ਪਾਓਗੇ, ਹਨਾ।
ਠੀਕ ਹੈ। ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਤੇ ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ। ਤੇ ਜਿਹੜੇ ਵੀਰ ਸਭ ਤੋਂ ਸਸਤੇ ਕੱਪੜੇ ਖਰੀਦਣਾ ਚਾਹੁੰਦੇ ਨੇਗੇ ਤੇ ਗਰਮੀਆਂ ਦਾ ਤੋਹਫਾ, ਤੇ ਬਾਈ ਨਾਲ ਗੱਲਬਾਤ ਕਰਾਂਗੇ ਤੇ ਲੋਕੇਸ਼ਨ ਵੀ ਦੱਸਾਂਗੇ ਬਾਈ ਜੀ। ਵੈਸੇ ਤੁਸੀਂ ਪੜ੍ਹ ਹੀ ਲਿਆ ਹੋਣਾ, ਧੌਲਾ ਫੈਸ਼ਨ ਪੁਆਇੰਟ। ਤੇ ਬਾਈ ਜੀ ਬਾਕੀ ਤੁਸੀਂ ਦੇਖ ਵੀ ਸਕਦੇ ਹੋਗੇ ਤੇ ਬਾਈ ਤੋਂ ਪੂਰੀ ਫੁੱਲ ਜਾਣਕਾਰੀ ਲਵਾਂਗੇ ਤੇ ਕੀ ਗਾਰੰਟੀ ਦਿੰਦੇ ਨੇ। ਤੇ ਆਜੋ ਆਪਾਂ ਬਾਈ ਕੋਲੇ ਚੱਲਦੇ ਆਂਗੇ ਅੰਦਰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ, ਠੀਕ ਠਾਕ ਹੋ?
ਠੀਕ ਹੋ ਬਾਈ ਜੀ?
ਵਧੀਆ ਜੀ।
ਤੇ ਲਓ ਬਾਈ ਜੀ, ਤੇ ਬਾਈ ਕੋਲੇ ਆ ਗਏ। ਤੇ ਬਾਈ ਜੀ ਸਭ ਤੋਂ ਪਹਿਲਾਂ ਮੇਨ ਲੋਕੇਸ਼ਨ ਦੱਸ ਦਿਓ ਬਾਈ ਜੀ।
ਮੇਨ ਲੋਕੇਸ਼ਨ ਆਪਣੀ ਹੈਗੀ ਆ ਬਾਈ barnala, ਕੱਚਾ ਕਾਲਜ ਰੋਡ, ਡਾਕਟਰ ਬੀਜੇ ਬਿਲਕੁਲ ਸਾਹਮਣੇ ਆ ਬਾਈ ਆਪਣੇ। ਤੇ ਹਾਂਜੀ।
ਠੀਕ ਹੈ ਜੀ। ਜਿਵੇਂ ਮੈਂ ਕਿਹਾ ਬਾਈ ਜੀ, ਸਭ ਤੋਂ ਸਸਤਾ ਮਾਲ ਉਰੇ ਮਿਲਦਾ ਗਾ।
ਬਿਲਕੁਲ ਬਿਲਕੁਲ ਬਾਈ, ਬਾਹਰੇ ਆਫਰ ਵੀ ਲੱਗਿਆ ਹੋਇਆ ਆਪਣਾ 1000 ਦੀਆਂ 6 ਲੋਰਾਂ ਤੇ 1000 ਦੀਆਂ 6 ਟੀ-ਸ਼ਰਟਾਂ।
ਠੀਕ ਹੈ ਜੀ। ਆਮ ਦੁਕਾਨਾਂ ਤੇ ਬਾਈ ਜੀ ਤੁਸੀਂ ਜਾਓਗੇ, ਤਿੰਨ ਲੋਰਾਂ, ਦੋ ਲੋਰਾਂ ਏਦਾਂ ਦਿੱਤੀਆਂ ਜਾਂਦੀਆਂ, ਕੁਆਲਿਟੀ ਵਾਲੀਆਂ ਹੋਣਗੀਆਂ ਬਾਈ ਜੀ।
ਬਹੁਤ ਘੈਂਟ ਕੁਆਲਿਟੀ ਹੋ ਬਾਈ, ਤੁਹਾਨੂੰ ਮਤਲਬ ਲੋਅਰ ਦਾ ਲਾਂਭਾ ਨਹੀਂ ਹੋਣਾ ਕੋਈ ਇਦਾਂ ਦਾ ਚੀਜ਼ ਹਨਾ ਵੀ ਯਾਰ ਘਟੀਆ ਕੁਆਲਿਟੀ ਸੀ।
ਠੀਕ ਹੈ।
ਵਧੀਆ ਉਹ ਲੋਅਰ ਆ ਜਿਹੜੀ ਆਮ ਦੁਕਾਨ ਤੇ ਮੰਨ ਲਓ 250 ਰੁਪਏ ਵਿਕਦੀ ਆ, ਉਹ ਆਪਾਂ 1000 ਦੀਆਂ 6 ਦੇ ਰਹੇ ਆ।
250 ਰੁਪਏ, 1000 ਰੁਪਏ ਦੀਆਂ ਛੇ, ਸਭ ਤੋਂ ਸਸਤਾ ਮਾਲ। ਜਿਹੜੇ ਖਰੀਦਣਾ ਚਾਹੁੰਦੇ ਨੇਗੇ ਗਰਮੀਆਂ ਦਾ ਤੋਹਫਾ, ਤਾਂ ਚੁੱਪ ਕਰਕੇ ਬਾਈ ਦੇ ਕੋਲੇ ਆ ਜਿਓ। ਸਕਰੀਨ ਉੱਪਰ ਨੰਬਰ ਬਾਈ ਦਾ ਚੱਲੀ ਜਾਂਦਾ। ਤੇ ਹੁਣ ਬਾਈ ਜੀ ਸਭ ਤੋਂ ਪਹਿਲਾਂ ਸਟਾਰਟ ਕਰਦੇ ਹਾਂ ਆਪਾਂ ਵੀਡੀਓ ਟੀ-ਸ਼ਰਟਾਂ ਤੋਂ,
ਟੀ-ਸ਼ਰਟਾਂ ਇਹ ਆਪਾਂ ਤੁਹਾਨੂੰ ਟੀ-ਸ਼ਰਟ ਅੱਗੇ ਦਿਖਾਉਣੇ, ਇਹ ਉਹ ਟੀ-ਸ਼ਰਟ ਆ ਜਿਹੜੀਆਂ ਆਪਾਂ ਮਤਲਬ ਨਾਲ ਜੇ ਕੋਈ 1000 ਦੀਆਂ 6 ਟੀ-ਸ਼ਰਟ ਲੈ ਕੇ ਜਾਂਦਾ, 10 ਜਣਿਆਂ ਨੂੰ ਵੀਡੀਓ ਸ਼ੇਅਰ ਕਰਕੇ ਆਉਂਦਾ ਤਾਂ ਆਪਾਂ ਇਹ ਨਾਲ ਇੱਕ ਬੱਚੇ ਦੀਆਂ ਟੀ-ਸ਼ਰਟ ਆ ਜਿਹੜੀ ਵੀ ਉਹ ਫ੍ਰੀ ਦੇਵਾਂਗੇ।
ਬੱਚੇ ਦੀ ਸ਼ਰਟ। ਲੈ ਬਾਈ ਜੀ ਤੁਸੀਂ, ਠੀਕ ਹੈ, ਆਮ ਅਗਲਾ ਵੈਸੇ ਵੀ ਡਾਟਾ ਫੂਕ ਹੀ ਦਿੰਦਾ ਹੈਗਾ।
ਹਾਂ, 26 ਤੋਂ ਲੈ ਕੇ 36 ਨੰਬਰ ਤੱਕ ਨਾਲ ਫ੍ਰੀ ਦੇਵਾਂਗੇ।
ਤੇ ਲੈ ਬਾਈ ਜੀ ਇੱਕ ਟੀ-ਸ਼ਰਟ ਤੁਹਾਨੂੰ ਹੋਰ ਮੁਫਤ ਮਿਲਣ ਜਾ ਰਹੀ ਹੈਗੀ।
ਬਿਲਕੁਲ ਬਿਲਕੁਲ ਜੀ।
ਤੇ ਹੁਣ ਆਪਾਂ ਸਟਾਰਟ ਕਰਦੇ ਹਾਂ ਅੱਗੇ ਵੀਡੀਓ।
ਹਾਂਜੀ,
ਤੇ ਜਿਹੜੇ ਬਾਈ ਜੀ ਅੱਜ ਕੱਲ ਟ੍ਰੈਂਡ 'ਚ ਚੱਲ ਰਹੀਆਂ ਨੇ, ਉਹ ਟੀ-ਸ਼ਰਟਾਂ ਦਿਖਾਇਓ।
ਟ੍ਰੈਂਡ 'ਚ ਅੱਜ ਕੱਲ੍ਹ ਸਭ ਤੋਂ ਵੱਧ ਮੇਨ ਕਬੂਤਰ ਆ ਬਾਈ ਤੇ ਗੁੱਡਾ ਕਬੂਤਰ ਆ।
ਠੀਕ ਹੈ ਜੀ। ਲੈ ਬਾਈ ਜੀ,
ਇਹ ਜਿਹੜੀ ਆਮ 250-300 ਕਬੂਤਰ ਬਾਜ ਹੋ ਗਿਆ, ਇਹ ਉਹ ਨੇ ਜਿਹੜੀਆਂ 250-300 ਆਰਾਮ ਨਾਲ ਆਪਾਂ ਨੂੰ ਮਾਰਕੀਟ 'ਚ ਵਿਕਦੀ ਆ, ਪਰ ਆਪਾਂ ਇਹ ਦੇ ਰਹੇ ਹਾਂ 1000 ਦੀਆਂ 6।
ਲੈ ਬਾਈ ਜੀ, ਲੈ ਬਾਈ, 1000 ਰੁਪਏ ਦੀਆਂ 6, ਪੂਰੀਆਂ ਟੌਪ ਕੁਆਲਿਟੀ ਦੀਆਂ।
6 ਇਹਦੇ ਬਹੁਤ ਘੈਂਟ ਕੁਆਲਿਟੀ ਆ ਬਾਈ, ਤੁਹਾਡੇ ਸਾਹਮਣੇ ਪੀਸੀ ਕਾਟਨ ਆ, ਕੋਈ ਬੁਰਾ ਆ ਗਿਆ, ਕੁਝ ਵੀ ਹੋ ਗਿਆ, ਆਪਾਂ ਬੈਠੇ ਆ।
ਠੀਕ ਹੈ ਜੀ। ਉਧੜ ਦੀ ਤੇ ਨਹੀਂ ਬਾਈ ਜ਼ਿਆਦਾਤਰ ਉਧੜਨ ਦੇ?
ਅੱਜ ਕੱਲ੍ਹ ਅਗਲਾ ਹਾਂ ਨਹੀਂ ਨਹੀਂ ਨਹੀਂ, ਕੁਛ ਨਹੀਂ, ਕੋਈ ਸਿਲਾਈ ਨਹੀਂ ਮਾੜੀ, ਕੋਈ ਨਹੀਂ ਗਾਰੰਟੀ ਦਿੰਦਾ, ਪਰ ਆਪਾਂ ਇੰਨੇ ਸਸਤੇ ਮਾਲ ਦੀ ਵੀ ਗਾਰੰਟੀ ਦੇ ਰਹੇ ਹਾਂ।
ਸਸਤੇ ਮਾਲ ਦੀ ਵੀ ਗਾਰੰਟੀ ਹੈਗੀ।
ਹਾਂਜੀ ਹਾਂਜੀ,
ਜਦੋਂ ਬਾਈ ਨੇ ਕਹੀ ਦਿੱਤਾ ਬਾਈ ਜੀ ਇੰਨਾ ਸਸਤਾ ਮਾਲ, ਤੇ ਸ਼ੇਅਰ ਕਰਨ ਵਾਲੇ ਵਾਸਤੇ ਵੀ ਆਫਰ ਆ।
ਬਿਲਕੁਲ ਬਿਲਕੁਲ। ਆ ਦੇਖ ਗੁੱਡੇ ਕਬੂਤਰ ਵਾਲੀ ਆਮ ਸ਼ਰਟ ਅੱਜ ਕੱਲ੍ਹ ਸਭ ਤੋਂ ਵੱਧ ਟ੍ਰੈਂਡਿੰਗ 'ਚ ਨੇ ਬਾਈ ਇਹ ਚੀਜ਼।
ਠੀਕ ਹੈ ਜੀ। ਤੇ ਜਿਵੇਂ ਆਪਾਂ ਲਾ ਕੇ ਚੱਲੀਏ ਬਾਈ ਜੀ, XL, double XL ਜੋ ਵੀ ਹੋਵੇ ਸਾਰਾ ਸੇਮ ਹੀ ਰੇਟ ਬਾਈ ਜੀ।
ਹਾਂ, ਇਹਦੇ 'ਚ ਨਾ ਬਾਈ ਸਾਈਜ਼ ਆਪਣੇ ਕੋਲ M ਤੋਂ ਲੈ ਕੇ 4XL ਤੱਕ ਆ ਟੀ-ਸ਼ਰਟਾਂ ਨੇ, M size ਤੋਂ ਲੈ ਕੇ 4XL ਤੱਕ, ਜਿਹੜੀਆਂ ਆਪਾਂ 1000 ਦੀਆਂ 6 ਦੇ ਰਹੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਤੇ ਜਿਹੜੀਆਂ ਇਹਦੇ 'ਚ ਬੱਚੇ ਵਾਲੀਆਂ ਟੀ-ਸ਼ਰਟ ਉਹ ਵੀ ਆਪਾਂ 500 ਦੀਆਂ ਤਿੰਨ, ਉਹ ਵੀ ਆਪਣਾ ਸਕੀਮ 'ਚ, ਉਹ 26 ਤੋਂ ਲੈ ਕੇ 38 ਨੰਬਰ ਤੱਕ, ਉਹ 'ਚ ਵੀ ਕਬੂਤਰ ਤੇ ਗੁੱਡਾ ਆਮ ਮਿਲਦਾ ਆਪਣੇ ਕੋਲ।
ਠੀਕ ਹੈ। ਠੀਕ ਹੈ ਜੀ।
ਹਾਂਜੀ, ਬਹੁਤ ਵਧੀਆ ਕੁਆਲਿਟੀ ਹੈ ਬਾਈ।
ਤੇ ਟੌਪ ਕੁਆਲਿਟੀ ਦਾ ਮਾਲ ਆ।
ਇਸ ਤੋਂ ਇਲਾਵਾ ਆਪਾਂ ਸ਼ਰਟ ਦੇ ਰਹੇ ਹਾਂ ਆ ਦੇਖੋ ਬਾਈ, ਜਿਹੜੀਆਂ ਅੱਜ ਕੱਲ ਸ਼ਰਟ ਜਾਲੀ ਵਾਲੀਆਂ ਹਨਾ, ਸਭ ਤੋਂ ਵੱਧ ਵਿਕਣ ਵਾਲੀਆਂ ਡਾਊਨ ਸ਼ੋਲਡਰ ਸ਼ਰਟਾਂ ਇਹ।
ਲੈ ਬਾਈ ਜੀ, ਲੈ ਵੀ ਡਾਊਨ ਸ਼ੋਲਡਰ ਆ ਗਈ, ਤੇ ਜਿਵੇਂ ਆਪਾਂ ਕਹਿ ਦਈਏ ਏਸੀ ਵਾਲੀਆਂ ਸ਼ਰਟਾਂ ਕਹਿ ਲਈਏ ਨਾ।
ਹਾਂ, ਇਹ ਆਪਾਂ ਹਾਂ, ਅੱਜ ਕੱਲ ਇਹ ਸਭ ਤੋਂ ਵੱਧ ਟ੍ਰੈਂਡ 'ਚ ਨੇ ਬਾਈ ਹਨਾ, ਆਪਣੇ ਯੂਥ ਸਾਰਾ ਪਾਉਂਦਾ।
ਠੀਕ ਹੈ ਜੀ। ਲੈ ਬਾਈ,
ਤੇ ਆਪਾਂ ਇਹ ਦੇ ਰਹੇ ਆ 1000 ਰੁਪਏ ਦੀਆਂ ਤਿੰਨ।
ਠੀਕ ਹੈ ਜੀ। ਤੇ ਇਹਦੀ ਕੁਆਲਿਟੀ ਕਿਵੇਂ ਰਹੂਗੀ ਜੀ?
ਬਹੁਤ ਘੈਂਟ ਕੁਆਲਿਟੀ ਹੈ ਬਾਈ। ਦੇਖੋ ਤੁਸੀਂ, ਇਹ ਆਮ ਜਿੱਥੋਂ ਮਰਜ਼ੀ ਦੁਕਾਨ ਤੋਂ ਵੀ ਤੁਰੇ ਜਾਂਦੇ ਪਤਾ ਕਰ ਜਿਓ, 450-500 ਤੋਂ ਘੱਟ ਤੁਹਾਨੂੰ ਇਹ ਸ਼ਰਟ ਨਹੀਂ ਮਿਲਦੀ, ਪਰ ਆਪਾਂ ਦੇ ਰਹੇ ਹਾਂ 350, 1000 ਦੀਆਂ ਤਿੰਨ ਬਾਈ, 1000 ਦੀਆਂ ਤਿੰਨ।
ਤੇ ਤੁਸੀਂ ਕਿੰਨੇ ਦੇ ਰਹੇ ਹੋ? 1000 ਦੀਆਂ ਤਿੰਨ। ਲੈ ਬਾਈ ਜੀ, ਫੁੱਲ ਆਫਰਾਂ। ਤੇ ਇੱਕ ਵਾਰ ਤੇ ਜੇ ਬਾਈ ਗੱਲਬਾਤ ਕਰੀਏ ਐਕਸਲ, ਡਬਲ ਐਕਸਲ।
ਹਾਂ, ਇਹਦੇ ਚ ਡਬਲ ਐਕਸਲ ਤੱਕ ਸਾਈਜ਼ ਹੈ, ਐਮ ਐਲ ਐਕਸਲ ਬਾਈ,
ਠੀਕ ਹੈ ਜੀ, ਦੋ ਐਸ ਦੋ ਸਾਈਜ਼ ਨੇ ਜੀ।
ਦੋ ਐਮ ਐਲ ਐਕਸਲ ਤਿੰਨ ਸਾਈਜ਼।
ਐਮ।
ਹਾਂਜੀ, ਤਿੰਨੇ ਸਾਈਜ਼ ਆਪਾਂ ਹੀ ਮਿਲ ਰਹੇ ਆ।
ਠੀਕ ਹੈ ਜੀ,
ਆ ਵੀ ਆਪਣੇ ਕੋਲ ਬਾਕੀ ਸਾਰੀਆਂ ਸ਼ਰਟ ਪਈ ਆ ਬਾਈ।
ਠੀਕ। ਲਓ ਬਾਈ ਜੀ, ਸਟਾਕ ਦਿਖਾ ਦਿਓ, ਬਾਈ ਕੋਲੇ ਫੁੱਲ ਆਗਾ ਅੱਜ।
ਹਾਂ, ਪ੍ਰਿੰਟਡ ਪ੍ਰਿੰਟਡ ਸਾਰੀਆਂ ਸ਼ਰਟਾਂ ਬਾਈ ਆਪਾਂ 1000 ਦੀਆਂ ਤਿੰਨ ਦੇ ਰਹੇ ਆ।
ਠੀਕ ਹੈ ਜੀ,
ਕੋਈ ਵੀ ਤੁਹਾਨੂੰ ਰੇਟ ਦੀ ਕੋਈ ਕੱਪੜੇ ਦੀ ਕੰਪਲੇਨ ਹੋਵੇ, ਆਪਾਂ ਬੈਠੇ ਆ, ਦੁਕਾਨ ਆਪਣੀ।
ਠੀਕ ਹੈ ਜੀ। ਇੱਕ ਗੱਲ ਆ ਨਾ ਬਾਈ, ਜਿਹੜੇ ਕਹਿੰਦੇ ਨੇ ਕਿ ਅਸੀਂ ਬ੍ਰਾਂਡ ਪਾਉਣਾ ਕਹਿਣਾ, ਤੁਸੀਂ 1000 ਵਾਲੀ ਸ਼ਰਟ ਇੱਕ ਵਾਰੀ ਲਿਆਉਂਗੇ ਬਾਈ ਜੀ, ਇੱਕ ਵਾਰੀ ਪਾ ਕੇ ਇਹ ਤੋਂ ਬਾਅਦ ਚ ਅਗਲਾ ਕਹੂਗਾ ਵੀ ਯਾਰ ਉਹੀ ਸ਼ਰਟ ਪਾਈ ਆ ਨਾ, ਲਾ ਦੇ।
ਹਾਂ, ਬਿਲਕੁਲ ਜੀ। ਤੁਸੀਂ ਮੰਨ ਲਓ ਬਾਈ ਸਾਡੇ ਕੋਲ ਆਓਗੇ, ਹਫਤੇ ਦੇ ਕੱਪੜੇ, ਮੰਨ ਲਓ ਤੁਸੀਂ 1000 ਰੁਪਏ ਦੇ ਕੱਪੜੇ ਲੈ ਕੇ ਜਾਓਗੇ, ਹਫਤੇ 'ਚ ਪਾਓਗੇ ਤੁਸੀਂ ਉਹ 6 ਕੱਪੜੇ ਬਦਲ ਬਦਲ ਪਾਓਗੇ ਹਨਾ।
ਠੀਕ ਹੈ,
1000 ਦੀਆਂ 6 ਟੀ-ਸ਼ਰਟਾਂ ਲੈ ਕੇ ਜਾਓਗੇ, 6 ਦਿਨ ਪਾਓਗੇ, ਤਾਂ ਤੁਹਾਨੂੰ ਬਾਹਲੇ ਮਹਿੰਗੇ ਕਰਨ ਦੀ ਲੋੜ ਨਹੀਂ, ਬਾਹਲੇ ਮਹਿੰਗੇ ਬਾਹਰੋਂ ਲੈਣ ਦੀ ਲੋੜ ਨਹੀਂ।
ਠੀਕ ਹੈ,
ਇੱਥੇ ਆ ਕੇ ਲਓ 1000 ਦੀਆਂ 6 ਟੀ-ਸ਼ਰਟਾਂ, 2000 ਚ ਆਪਾਂ ਤੁਹਾਨੂੰ ਪੂਰਾ ਸੀਜ਼ਨ ਲੰਘਾ ਦਾਂਗੇ।
ਠੀਕ ਹੈ ਜੀ। ਲੈ ਬਾਈ ਜੀ, ਗਰਮੀ ਦਾ ਸੀਜ਼ਨ ਪੂਰਾ ਦਾ ਪੂਰਾ ਓਕੇ।
ਬਿਲਕੁਲ ਬਾਈ, ਬਿਲਕੁਲ।
ਤੇ ਅੱਗੇ ਬਾਈ ਜੀ ਦਿਖਾਉਣੇ ਤੁਹਾਨੂੰ ਲੋਰਾਂ, ਬ੍ਰਾਂਡ ਲੋਰਾਂ ਜਿਹੜੀਆਂ ਅੱਜ ਕੱਲ ਟ੍ਰੈਂਡ ਚੱਲੇ। ਤੇ ਜੇ ਆਹ ਸ਼ਰਟਾਂ ਦੀ ਗੱਲ ਕਰੀਏ ਬਾਈ ਜੀ, ਲਾਈਨਿੰਗ ਵਾਲੀ ਸ਼ਰਟ ਵੀ ਬਹੁਤ ਜ਼ਿਆਦਾ।
ਇਹ ਵੀ ਮੈਂ ਤੁਹਾਨੂੰ ਦੱਸਦਾ ਬਾਈ, ਇਹ ਵੀ ਆਪਣੇ ਕੋਲ ਇੱਥੇ ਪਈਆਂ ਨੇ। ਇਹ ਉਹ ਟੀ-ਸ਼ਰਟਾਂ ਨੇ ਜਿਹੜੀਆਂ ਮਾਰਕੀਟ 'ਚ 300 ਆਮ ਮਿਲ ਰਹੀ ਹੈ, 300, 350।
ਠੀਕ ਹੈ ਜੀ।
ਦੇਖੋ ਉਹਦੇ 'ਚ ਕੋਈ ਵੀ ਸਮੱਸਿਆ ਹੋਵੇ ਹਨਾ, ਬਹੁਤ ਘੈਂਟ ਟੀ-ਸ਼ਰਟਾਂ ਨੇ ਤੇ ਇਹ ਆਪਾਂ ਦੇ ਰਹੇ ਹਾਂ 1000 ਦੀਆਂ ਚਾਰ ਦੇ ਰਹੇ ਹਾਂ ਬਾਈ ਆਪਾਂ ਇਹ ਚੀਜ਼, 1000 ਦੀਆਂ ਚਾਰ।
ਲਓ ਬਾਈ ਜੀ, ਬ੍ਰਾਂਡ ਹੀ ਨੇ ਜਿਵੇਂ ਆਪਾਂ ਕਹਿ ਲਈਏ ਨਾ ਬਾਈ ਜੀ, ਇੱਕ 1000 ਦੀਆਂ ਚਾਰ। ਲੈ ਬਾਈ ਜੀ, ਇਹ ਵੀ 1000 ਰੁਪਏ ਦੀਆਂ ਚਾਰ ਨੇ ਗੀਆਂ।
ਹਾਂਜੀ ਹਾਂ, ਇਹਦੇ 'ਚ ਡਬਲ ਐਕਸਲ ਤੱਕ ਸਾਈਜ਼ ਐਮ ਤੋਂ ਲੈ ਕੇ।
ਚਲੋ ਬਾਈ ਜੀ, ਬਾਕੀ ਤੁਸੀਂ ਚੈੱਕ ਕਰ ਲਓ ਕੁਆਲਿਟੀ। ਲੈ ਬਾਈ, ਕੁਆਲਿਟੀ ਪੂਰੀ 100% ਗਾਰੰਟੀ ਤੇ ਰਹੂਗੀ।
ਪੂਰੀ ਵਧੀਆ ਬਾਈ ਯਾਰ, ਆਪਾਂ ਬੈਠੇ ਹਾਂ ਦੁਕਾਨ।
ਤੇ ਤੁਹਾਨੂੰ ਬਾਈ ਜੀ ਹੁਣ ਲੁਧਿਆਣੇ, ਦਿੱਲੀ ਜਾਣ ਦੀ ਲੋੜ ਨਹੀਂ, ਸਿਰਫ ਆਪਦੇ ਏਰੀਏ 'ਚ ਬਾਈ ਕੋਲੇ ਆ ਜਾਓ। ਤੇ ਅੱਗੇ ਬਾਈ ਜੀ ਲੋਰਾਂ
ਬਿਲਕੁਲ, ਇਹ ਤਾਂ ਆਪਾਂ ਤੁਹਾਨੂੰ ਜੀਨ ਦਾ ਵੀ ਆਫਰ ਆ ਜਿਹੜਾ ਆਪਣੇ ਕੋਲ ਚੱਲ ਰਿਹਾ। ਜੀਨ ਆਪਾਂ ਦੇ ਰਹੇ ਹਾਂ 600 ਦੀ ਮੈਂ
ਓਨਲੀ।
ਓਨਲੀ 600 ਦੀ ਜੀਨ ਆ। ਕੋਈ ਕਲਰ ਸ਼ੇਡ ਹੋ ਜਾਏ, ਕੁਛ ਵੀ ਕੋਈ ਤਰ੍ਹਾਂ ਦੀ ਸਮੱਸਿਆ ਹੋਵੇ ਜੀਨ ਤਾਂ ਆਪਾਂ ਐਕਸਚੇਂਜ ਆਫਰ ਚੱਲਦਾ ਆਪਣੇ ਕੋਲ, ਆਪਾਂ ਚੇਂਜ ਕਰਕੇ ਦਿੰਦੇ ਹਾਂ।
ਲੈ ਬਾਈ, 100% ਗਾਰੰਟੀ ਰਹੂਗੀ ਕੁਆਲਿਟੀ ਦੀ।
ਹਾਂਜੀ, ਇਹ ਆਪਣੇ ਕੋਲ ਹੈਗੀ 600 ਦੀ ਜੀਨ।
ਠੀਕ ਹੈ ਜੀ।
ਹਾਂਜੀ,
ਜਿਵੇਂ ਆਪਾਂ ਬਾਈ ਜੀ ਫੇਂਟ ਜੀ ਹੋ ਜਾਂਦੀ ਹੈ ਦੋ ਤਿੰਨ ਵਾਰੀ ਧੋਤੇ ਤੋਂ ਬਾਅਦ।
ਕੁਛ ਵੀ ਹੋ ਗਿਆ ਬਾਈ, ਆਪਾਂ ਬੈਠੇ ਹਾਂ ਬਾਈ, ਆਪਾਂ ਐਕਸਚੇਂਜ ਦਾ ਆਫਰ ਕਰਕੇ ਦੇਵਾਂਗੇ।
ਠੀਕ ਹੈ ਜੀ, ਐਕਸਚੇਂਜ ਦਾ ਆਫਰ ਬਾਈ ਜੀ 100% ਗਾਰੰਟੀ ਤੇ ਜਿਹੜੀ ਮਰਜ਼ੀ ਚੀਜ਼ ਖਰੀਦੋ। ਲਓ ਬਾਈ ਚੱਕੋ ਫੁੱਲ ਡਿਸਕਾਊਂਟ।
ਬਿਲਕੁਲ
ਤੇ ਅੱਗੇ ਬਾਈ ਜੀ,
ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਤੁਹਾਨੂੰ ਬਾਈ ਦਿਖਾਉਣੇ ਆ ਲੋਰਾਂ ਜੀ।
ਲੈ ਬਾਈ, ਇਹ ਆ ਗਿਆ ਲੋਰਾਂ।
ਇਹ ਲੋਰਾਂ ਨੇ ਬਾਈ। ਅਗਲਾ ਕਹਿੰਦਾ ਬਾਈ ਸਸਤੀ ਵੇਚਦੇ ਆ ਇਹ ਚੀਜ਼ਾਂ, ਮਾੜਾ ਨੇੜੇ ਕਰਕੇ ਕੁਆਲਿਟੀ ਦਿਖਾ ਦੇ। 3 ਲੇਅਰ ਕਢਾਈ ਹੁੰਦੀ ਆ ਬਾਈ ਇਹ, ਜਿਹੜੀ ਹਲਕੀ ਚੀਜ਼ ਹੋਊ ਉਹਦੇ ਵੇਲੇ ਗੱਲ 3 ਲੇਅਰ ਕਢਾਈ ਨਹੀਂ ਹਨਾ।
ਠੀਕ ਹੈ ਜੀ, ਠੀਕ ਹੈ ਜੀ,
ਆਪਾਂ ਇਹ ਚੀਜ਼ ਦੇਖੋ 3 ਲੇਅਰ ਕਢਾਈ ਆ ਵਧੀਆ ਚ, ਤੇ ਆਪਾਂ ਦੇ ਰਹੇ ਹਾਂ 1000 ਦੀਆਂ 6।
ਠੀਕ ਹੈ ਜੀ। ਇਹ ਵੀ 1000 ਦੀਆਂ ਸੀ।
ਹਾਂ, ਇਹਦੇ ਨਾਲ ਵੀ ਉਹ ਟੀ-ਸ਼ਰਟ ਵਾਲਾ ਜਿਹੜਾ ਬੱਚਾ ਨਾਲ ਆਊ ਉਹਦੇ ਲਈ ਸਕੀਮ ਹੈਗਾ ਵੀ ਇਹਦੇ ਨਾਲ ਉਹ ਫ੍ਰੀ ਹੈ।
ਚਲੋ ਠੀਕ ਹੈ ਜੀ। ਸਕੀਮ ਮੰਨ ਕੇ ਚੱਲੋ ਜਿਹੜੀਆਂ 1000 ਦੀਆਂ 6 ਨੇ, ਉਹਨਾਂ ਲਈ ਹਰੇਕ 10 ਬੰਦਿਆਂ ਨੂੰ ਸ਼ੇਅਰ ਕਰਕੇ ਆਓ।
ਹਾਂ, ਵੀਡੀਓ ਜ਼ਰੂਰ ਸ਼ੇਅਰ ਕਰਕੇ ਆਓ ਬਾਈ ਆਪਣੇ ਕੋਲ ਹਨਾ।
ਠੀਕ ਹੈ ਜੀ। ਲੈ ਬਾਈ ਜੀ, ਜਿਹੜਾ ਪੁਰਾਣਾ ਬੰਦਾ ਆਊਗਾ ਤੇ ਉਹਦੇ ਲਈ ਵੀ ਤਾਂ ਸਪੈਸ਼ਲ ਆਫਰ ਹੈ ਜੀ।
ਬਿਲਕੁਲ ਜੀ, ਬਿਲਕੁਲ।
ਠੀਕ ਹੈ ਜੀ। ਲੈ ਬਾਈ,
ਬਾਕੀ ਬਾਈ ਆਪਣੇ ਕੋਲ ਰੈਗੂਲਰ ਕਸਟਮਰ ਆਉਂਦੇ, ਉਹਨਾਂ ਨੂੰ ਤੁਸੀਂ ਆਪਣਾ ਪੁੱਛ ਸਕਦੇ ਹੋ ਕੋਈ ਵੀ ਕੱਪੜੇ ਦੀ ਕੰਪਲੇਨ ਹੋਵੇ ਹਨਾ, ਆਪਾਂ ਬੈਠੇ ਹਾਂ ਜੀ।
ਠੀਕ ਹੈ ਜੀ। ਚਲੋ ਠੀਕ ਹੈ ਜੀ। ਕਿੰਨਾ ਕੁ ਟਾਈਮ ਹੋ ਗਿਆ ਬਾਈ ਜੀ ਉਰੇ ਦੁਕਾਨ ਨੂੰ ਆਪਾਂ?
ਉਰੇ ਆਪਾਂ ਨੂੰ ਹੋ ਗਿਆ ਬਾਈ 8 ਕੁ ਮਹੀਨੇ ਹੋ ਗਏ ਜੀ।
8 ਕੁ ਮਹੀਨੇ।
ਹਾਂ, ਬਹੁਤ ਤਰ੍ਹਾਂ ਤਰ੍ਹਾਂ ਦੀ ਲੋਅਰਾਂ ਤੇ ਤੁਹਾਨੂੰ ਲੋਅਰਾਂ ਦੇ ਸਾਈਜ਼ ਵੀ ਦੱਸਦਾ ਬਾਈ।
ਠੀਕ ਹੈ।
ਇਹਦੇ ਵਿੱਚ ਤੁਸੀਂ M ਤੋਂ ਲੈ ਕੇ 5XL ਤੱਕ ਲੋਅਰ ਲੈ ਸਕਦੇ ਹੋ, ਕੋਈ ਨਹੀਂ ਵੱਡਾ ਸਾਈਜ਼ ਨਹੀਂ ਮਿਲਦਾ।
ਠੀਕ ਹੈ ਜੀ।
ਹਾਂ ਜੀ, ਵੱਡਾ ਸਾਈਜ਼ ਵੀ ਉਹ ਵੀ ਛੋਟਾ ਸਾਈਜ਼ ਉਹ ਵੀ M ਤੋਂ ਲੈ ਕੇ 5XL ਤੱਕ।
ਠੀਕ ਹੈ, ਸਾਰੇ
ਸਾਰਿਆਂ ਦੇ ਰੇਟ ਸੇਮ ਹੀ ਆ, 1000 ਦੀਆਂ 6।
ਕੁਆਲਿਟੀ ਸਾਰੇ ਸੇਮ ਸੇਮ।
ਕੁਆਲਿਟੀ ਸਾਰਿਆਂ ਦੀ ਸੇਮ, ਕੁਝ ਵੀ ਹੁੰਦਾ ਆਪਾਂ ਬੈਠੇ ਆ ਬਾਈ।
ਠੀਕ ਹੈ ਬਾਈ ਜੀ, ਤੇ ਲੋਕੇਸ਼ਨ ਇੱਕ ਵਾਰੀ ਹੋਰ ਦੱਸ ਦਿਓ ਬਾਈ ਜੀ।
ਲੋਕੇਸ਼ਨ ਆਪਣੀ ਉਹੀ ਆ ਬਾਈ, ਬਰਨਾਲੇ ਕੱਚਾ ਕਾਲਜ ਰੋਡ, ਡਾਕਟਰ ਬੀਜੇ ਦੇ ਬਿਲਕੁਲ ਸਾਹਮਣੇ ਆ ਜੀ। ਨੰਬਰ ਆਪਣਾ 9465553187 ਸਕਰੀਨ ਤੇ ਵੀ ਦਿੱਤਾ ਜਰੂਰ ਤੁਸੀਂ ਮਤਲਬ ਫੋਨ ਨੰਬਰ ਕਰਕੇ ਆਓ।
ਠੀਕ ਹੈ ਜੀ।
ਤੇ ਇੱਕ ਹੋਰ ਵੀ ਹੈ ਵੀ ਜਦੋਂ ਵੀ ਤੁਸੀਂ ਆ ਜਿਹੜੀ ਵੀਡੀਓ ਸ਼ੇਅਰ ਕਰਕੇ ਆਓਗੇ, ਇਹਦੀ ਸਕੀਮ ਵੀ ਆਪਾਂ ਦੇਵਾਂਗੇ। ਜੇ ਕਿਸੇ ਨੂੰ ਨਹੀਂ ਵੀ ਦਿੰਦੇ, ਉਹ ਵੀ ਕਮੈਂਟ ਕਰਕੇ ਦੱਸ ਸਕਦਾ ਵੀ ਬਾਈ ਸਾਨੂੰ ਦਿੰਦੇ। ਠੀਕ ਹੈ ਜੀ।
ਠੀਕ ਹੈ ਜੀ। ਤੇ ਲਓ ਬਾਈ ਜੀ, ਕਮੈਂਟ ਕਰ ਦਿਓ ਜਿਹੜੇ ਬੰਦੇ ਪਰਮਾਨੈਂਟ ਆਉਂਦੇ ਨੇਗੇ, ਬਾਈ ਤੋਂ ਲੋਅਰ ਲੈ ਕੇ ਜਾਂਦੇ ਨੇਗੇ, ਸਕੀਮ ਦਿੱਤੀ ਆ ਜਾਂ ਨਹੀਂ। ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ, ਓਕੇ ਜੀ।
ਤੇ ਲਓ ਬਾਈ ਜੀ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਲਾਈਕ ਕਮੈਂਟ। ਧੰਨਵਾਦ।